ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਜੇ ਜਨਕ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਨਸ਼ਾ ਹੈ ਪੰਜਾਬ ਤੋਂ ਆ ਰਿਹਾ ਹੈ ਉਹਦੇ ਨਾਲ ਨਾਲ ਉਹਨਾਂ ਨੇ ਮਤਲਬ ਮਾਈਨਿੰਗ ਮਾਫੀਆ ਦਾ ਵੀ ਜ਼ਿਕਰ ਕੀਤਾ ਬਹੁਤ ਮਤਲਬ ਆ ਬਸ ਠੀਕ ਹੈ ਮਤਲਬ ਸੰਗੀਨ ਆਰੋਪ ਹੈ ਤੇ ਆਮ ਆਦਮੀ ਪਾਰਟੀ ਨੂੰ ਇਹਦਾ ਮਤਲਬ ਡੀਜੀਪੀ ਸਾਹਿਬ ਨੂੰ ਆ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਲੜਾਈ ਛੇੜ ਰੱਖੀ ਹੈ ਰਪਾਲ ਚੀਮਾ ਜੀ ਨੂੰ ਅਮਨ ਅਰੋੜਾ ਜੀ ਨੂੰ ਹਰ ਥਾਂ ਪਹੁੰਚ ਜਾਂਦੇ ਹੈ ਬੁਲਡੋਜ਼ਰ ਥੋੜਾ ਬਹੁਤ ਚਲਾ ਰਹੇ ਤੇ ਇਸ ਗੱਲ ਦਾ ਧਿਆਨ ਨਹੀਂ ਵੀ ਤੁਸੀਂ ਸਹਿਮਤ ਹੋ ਉਸ ਬਿਆਨ ਨੂੰ ਲੈ ਕੇ ਜਾਂ ਤੁਸੀਂ ਉਸ ਬਿਆਨ ਦੇ ਮਾਇਨੇ ਕੀ ਦੇਖਦੇ ਨਹੀਂ ਨਹੀਂ ਮੈਂ ਤਾਂ ਕਹਿੰਦਾ ਵੀ ਤਹਿਕੀਕਾਤ ਕਰੋ ਕਿਉਂਕਿ ਹੋਰ ਕੋਈ ਹੁੰਦਾ ਤਾਂ ਚਲੋ ਆਪਾਂ ਮਿੰਟ ਜੇ ਐਲੀਗੇਸ਼ਨ ਲਾ ਦਿੰਦੇ ਵੀ ਇਹ ਸਾਨੂੰ ਬਦਨਾਮ ਕਰ ਰਹੇ ਪਰ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਹੈ ਉਹਨਾਂ ਦਾ ਆਪ ਦਾ ਐਮਐਲਏ ਪੰਜਾਬ ਦੇ ਉੱਤੇ ਇਲਜ਼ਾਮ ਲਾ ਰਹੇ ਵੀ ਇੱਥੋਂ ਨਸ਼ਾ ਜਾ ਰਿਹਾ ਤੇ ਉਹਦੀ ਮਤਲਬ ਤਹਿਕੀਕਾਤ ਹੋਣੀ ਚਾਹੀਦੀ ਹੈ ਵੀ ਉਹ ਮਸਲਾ ਕੀ ਹੈ ਕਿਉਂ ਨੇ ਇੰਨੇ ਗੰਭੀਰ aarop ਲਾਇਆ ਉਹ ਵੀ ਵਿਧਾਨ ਸਭਾ ਦੇ ਵਿੱਚ ਤੋਂ ਇਟ ਸ਼ੁੱਡ ਬੀ ਇਨਵੈਸਟੀਗੇਟਿਸ ਬਜਟ ਵਿੱਚ ਕਹਿੰਦੇ ਕਿ ਨਸ਼ੇ ਦੇ ਲਈ ਰੋਕਣ ਦੇ ਲਈ ਇੱਕ ਬਕਾਇਦਾ ਤੌਰ ਤੇ ਕੰਪੀਸ਼ਨ ਰੱਖੀ ਜਾਏਗੀ ਇਸ ਤੋਂ ਇਲਾਵਾ ਸੇਕ ਨੂੰ ਲੈ ਕੇ ਜ਼ਿਕਰ ਹੋ ਰਿਹਾ ਹੈ ਕਿ ਉਸੇ ਲਈ ਹੋਏਗਾ ਖਾਸ ਦੇਖੋ ਚੰਗੀ ਗੱਲ ਹੈ ਜੇ ਰੱਖਦੇ ਐ ਲੋਕੇਸ਼ਨ ਪਰ ਮੇਰਾ ਮੰਨਣਾ ਦੇਖੋ ਨਸ਼ੇ ਦੇ ਵਿਰੋਧ ਜਿਹੜੀ ਆ ਲੜਾਈ ਹੈ ਆ ਕੋਈ ਬੋਝ ਨਹੀਂ ਹੈ ਮੈਂ ਆ ਵੀ ਉਮੀਦ ਕਰੂੰਗਾ ਚਲੋ 3 3 ਸਾਲ ਬਾਅਦ ਯਾਦ ਆਏ ਲੇਕਿਨ ਹੁਣ ਜਿਵੇਂ ਕਹਿੰਦੇ ਨੇ ਐਕਸਲੇਟਰ ਨੱਪ ਕੇ ਰੱਖਣਾ ਚਾਹੀਦਾ ਕਿਸੇ ਨੂੰ ਨਹੀਂ ਬਖਸ਼ਣਾ ਚਾਹੀਦਾ ਐਂਡ ਆਪਣੀ ਆ ਨਾਲ ਪੀੜੀ ਦਾ ਸਵਾਲ ਹੈ ਸੋ ਆ ਲੜਾਈ ਮੈਨੂੰ ਉਮੀਦ ਹੈ ਇਹ ਲੜਾਈ ਇਹਨਾਂ ਨੇ ਜਿਹੜੀ ਵਾਪਸ ਸ਼ੁਰੂ ਕੀਤੀ ਹੈ ਲੱਗੇ ਦੇਖੋ ਇਹਨੂੰ ਆਪਾਂ ਮਤਲਬ ਬਿਲਕੁਲ ਆਖਿਰ ਤੱਕ ਲੈ ਕੇ ਜਾੀਏ ਤੀਜਾ ਬਜਟ ਪੇਸ਼ ਕਰ ਰਹੇ ਆ ਤੁਸੀਂ ਕਿਸ ਦਾ ਸੰਬੰਧ ਹੋ ਜੋ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਇਸ ਤੋਂ ਪਹਿਲੇ ਤਾਂ ਨਿਰਾਸ਼ਾ ਹੀ ਹੋਈ ਹੈ ਪਰ ਅੱਜ ਵੇਖਦੇ ਹੋ ਸਕਦਾ ਜਿਵੇਂ ਮੈਂ ਕਿਹਾ ਵੀ 3 ਸਾਲ ਬਾਅਦ ਕੋਰਸ ਕਰੈਕਸ਼ਨ ਤੇ ਲੱਗੀ ਹੋਈ ਆਮ ਆਦਮੀ ਪਾਰਟੀ ਹੋ ਸਕਦਾ ਹੈ ਕੁਝ ਨਾ ਕੁਝ ਇਹਦੇ ਤੋਂ ਨਿਚੋੜ ਨਿਕਲਦਾ ਹੈ ਪਰ ਜਿਹੜੇ ਮੈਂ ਕੱਲ ਆંકੜੇ ਵੇਖ ਰਿਹਾ ਸੀ ਆ ਦੇਖੋ ਜਿਹੜਾ ਕਰਜ਼ੇ ਦੇ ਉੱਤੇ ਸਭ ਤੋਂ ਮਾੜੇ ਪੂਰੇ ਆਪਣੇ ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਜ਼ਿਆਦਾ ਕਰਜ਼ਾ ਹਿਮਾਚਲ ਪ੍ਰਦੇਸ਼ ਅਰੁਣਾਚਲ ਤੇ ਪੰਜਾਬ ਹਿਮਾਚਲ ਪ੍ਰਦੇਸ਼ ਮੈਂ ਸਮਝ ਸਕਦਾ ਪਹਾੜੀ ਇਲਾਕਾ ਹੈ ਅਰੁਣਾਚਲ ਪ੍ਰਦੇਸ਼ ਮੈਂ ਸਮਝ ਸਕਦਾ ਇਹ ਬਿਲਕੁਲ ਆਪਣੇ ਦੇਸ਼ ਦੇ ਕਾਰਨਰ ਤੇ ਹੈ ਪਹਾੜੀ ਇਲਾਕਾ ਹੈ ਉੱਥੇ ਐਕਸੈਸ ਨਹੀਂ ਹੈ ਪਰ ਪੰਜਾਬ ਉਸ ਲਿਸਟ 'ਚ ਹੈ ਤੇ ਆ ਵੀ ਇੱਕ ਬੜੀ ਮਤਲਬ ਸੋਚਣ ਵਾਲੀ ਗੱਲ ਵੀ ਕਿੱਥੇ ਆਪਾਂ ਕੁਝ ਨਾ ਕੁਝ ਸਹੀ ਨਹੀਂ ਕਰ ਰਹੇ 2027 ਦੀ ਚਲਕ ਦੇਖਣ ਨੂੰ ਪਰ